ਹਾਂਜੀ ਕਿਸਾਨ ਵੀਰੋ, ਹਾੜੀ ਦੀ ਫਸਲ ਦੀ ਜਿਹੜੀ ਸਾਂਭ ਸੰਭਾਈ ਆ, ਤੋਲ ਤਲਾਈ ਸਭ ਕੁਝ ਹੋ ਚੁੱਕਿਆ, ਕਣਕ ਵਿਕ ਚੁੱਕੀ ਆ, ਤੂੜੀ ਵਗੈਰਾ ਸਭ ਨੇ ਸਾਂਭ ਲਈ ਆ। ਸੋ ਵਾਹਣ ਹੁਣ ਹੋ ਗਏ ਵਿਹਲੇ। ਸੋ ਜਿੰਨਾ ਭਰਾਵਾਂ ਨੇ ਤਾਂ ਝੋਨਾ ਲਾਉਣਾ ਭਾਈ ਅਠਾਰਾਂ ਵਗੈਰਾ, ਜਿਨ੍ਹਾਂ ਨੇ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਕਰਨੀ ਆ, ਉਹ ਤਾਂ ਆਪਣਾ ਵਾਹਣ ਦੀ ਕਰ ਲਓ ਤਿਆਰੀ। ਤੇ ਜਿੰਨਾ ਭਰਾਵਾਂ ਨੇ ਲਾਉਣਾ ਪੀ ਆਰ ਕਿਸਮਾਂ, ਉਹ ਜਾ ਕੇ ਲੱਗਣਗੀਆਂ ਜੁਲਾਈ ਦੇ ਵਿੱਚ। ਜੇ ਤੁਸੀਂ ਝਾੜ ਲੈਣਾ ਤਾਂ ਉਹ ਉਦੋਂ ਪਹਿਲਾਂ ਇੱਕ ਫਸਲ ਕੱਢ ਸਕਦੇ ਆ, ਕੋਈ ਤਾਂ ਭਰਾ ਮੱਕੀ ਦੀ ਬਿਜਾਈ ਕਰ ਰਿਹਾ। ਤੇ ਜਿੰਨਾ ਵੀਰਾਂ ਨੇ ਬੀਜਣੀ ਆ ਮੂੰਗੀ, ਸੋ ਉਹ ਵੀਰ ਕਰ ਲਓ ਤਿਆਰੀ। ਸੋ ਆਪਾਂ ਵਾਹਣ ਨੂੰ ਅੱਗ ਲਾਏ ਤੋਂ ਬਿਨਾਂ ਵਾਹਣ ਦੀ ਤੂੜੀ ਬਣਾ ਕੇ ਤੇ ਆਪਾਂ ਵਾਹਣ ਦੀ ਰੌਣੀ ਕਰਤੀ ਸੀ। ਵੇਖੋ ਤੁਹਾਡੇ ਸਾਹਮਣੇ ਆ, ਵਾਹਣ ਦੀ ਰੌਣੀ ਆਪਣੀ ਹੋ ਚੁੱਕੀ ਆ। ਜਿੱਦੇ ਇਹ ਬੱਤ ਆ ਗਈ ਤਾਂ ਸੁਪਰ ਸੀਡਰ ਦੇ ਨਾਲ ਆਪਾਂ ਮੂੰਗੀ ਦੀ ਬਿਜਾਈ ਕਰਾਂਗੇ। ਸੋ ਆਪਾਂ ਦੋ ਤਿੰਨ ਸਾਲਾਂ ਤੋਂ ਲਗਾਤਾਰ ਮੂੰਗੀ ਦੀ ਬਿਜਾਈ ਕਰ ਰਹੇ ਹਾਂ ਕਣਕ ਤੋਂ ਬਾਅਦ। ਸੋ ਵਧੀਆ ਆਪਾਂ ਨੂੰ ਮੁਨਾਫਾ ਹੋ ਰਿਹਾ ਤੇ ਬਾਕੀ ਵਧੀਆ ਰਿਜ਼ਲਟ ਆ ਰਿਹਾ, ਕੋਈ ਮਾੜਾ ਨਹੀਂਗਾ। ਸੋ ਜਿਹੜੀ ਇਹ ਤੂੜੀ ਹੈ ਵਿੱਚ ਹੀ ਗਲ ਜਾਂਦੀ ਆ, ਰੇਹ ਬਣ ਜਾਂਦੀ ਹੈ ਇਹਦੀ। ਸੋ ਕਿਸਾਨ ਵੀਰੋ, ਮੂੰਗੀ ਦਾ ਤੁਸੀਂ ਬੀਜ ਆਪਾਂ ਅਠਾਰਾਂ ਸਤਾਈ ਵਰਤਿਆ ਤੇ ਗਿਆਰਾਂ ਬਿਆਲੀ ਵਰਤਿਆ ਗੰਗਾ ਨਗਰ ਦਾ। ਸੋ ਜਿਹੜਾ ਅਠਾਰਾਂ ਸਤਾਈ ਦਾ ਜਿਹੜਾ ਰਿਜ਼ਲਟ ਉਹ ਵਧੀਆ ਲੱਗਿਆ। ਇਸ ਵਾਰ ਹਜੇ ਵੇਖਦੇ ਹਾਂ ਵੀ ਕਿਹੜਾ ਬੀਜ ਬੀਜੀਏ। ਸੋ ਤੁਸੀਂ ਵੀ ਆਪਣੀ ਸਲਾਹ ਜ਼ਰੂਰ ਦਿਓ। ਸੋ ਕਣਕ ਵਾਲੇ ਵਾਹਣ ਦੇ ਵਿੱਚੋਂ ਪੰਜ ਕੁਆਂਟਲ ਦੇ ਆਸੇ-ਪਾਸੇ ਜਿਹੜਾ ਮੂੰਗੀ ਦਾ ਝਾੜ ਨਿਕਲ ਆਉਂਦਾ ਵਧੀਆ। ਨੋਰਮਲ ਜਿਹੜਾ ਹੈਗਾ ਪੰਜ ਕੁਆਂਟਲ ਦਾ ਝਾੜ ਜਿਹੜਾ ਮੂੰਗੀ ਦੇ ਦਿੰਦੀ ਆ। ਸੋ ਕੋਈ ਬਾਹਲੀ ਵੱਡੀ ਕੋਈ ਸਾਂਭ ਸੰਭਾਈ ਨਹੀਂ, ਬਸ ਥੋੜ੍ਹਾ ਧਿਆਨ ਰੱਖਣਾ ਪੈਂਦਾ ਸੁੰਡੀ ਦਾ। ਤੇ ਬੀਜਣ ਤੋਂ ਬਾਅਦ ਤੀਜਾ ਪੱਤਾ ਸ਼ੁਰੂ ਹੁੰਦਾ ਤਾਂ ਸੁੰਡੀ ਦਾ ਹਮਲਾ ਅਟੈਕ ਜ਼ਰੂਰ ਹੁੰਦਾ, ਉਸ ਸਮੇਂ ਧਿਆਨ ਰੱਖੋ। ਦੋ ਤਿੰਨ ਕੁ ਸਪਰੇਆਂ ਹੁੰਦੀਆਂ ਤੇ ਵਧੀਆ। ਪਾਣੀ ਦੀ ਲੋੜ ਵੱਧ ਤੋਂ ਵੱਧ ਇੱਕ ਦੀ ਪੈਂਦੀ ਆ। ਉਹ ਆਪਾਂ ਕੀ ਕਰਨਾ, ਵਾਹਣ ਦੇ ਵਿੱਚ ਜਿਹੜੀਆਂ ਕਿਆਰੇ ਆ ਉਹ ਆਪਾਂ ਛੋਟੇ ਪਾਉਂਦੇ ਆ ਤਾਂ ਜੋ ਪਾਣੀ ਪਤਲਾ ਲੱਗੇ। ਜਿੰਨਾ ਪਾਣੀ ਪਤਲਾ ਲਾਉਂਗੇ ਓਨਾ ਬਿਹਤਰ ਆ। ਸੋ ਜਿਹੜਾ ਵੱਡਾ ਇੱਕ ਹੈਗਾ ਕੰਮ ਇਹਦਾ, ਪਾਣੀ ਜਦੋਂ ਮੂੰਗੀ ਨੂੰ ਲਾਉਣਾ ਆਪਾਂ ਤਾਂ ਉਹ ਪਾਣੀ ਆਪਾਂ ਬਿਲਕੁਲ ਠੰਡੇ ਮੌਸਮ ਦੇ ਵਿੱਚ ਲਾਉਣਾ, ਜਾਂ ਤਾਂ ਸ਼ਾਮ ਦੇ ਸਮੇਂ ਜਾਂ ਰਾਤ ਨੂੰ। ਦਿਨੇ ਦੁਪਹਿਰੇ ਧੁੱਪ ਦੇ ਵਿੱਚ ਮੂੰਗੀ ਨੂੰ ਪਾਣੀ ਆਪਾਂ ਨਹੀਂ ਲਾਉਣਾ। ਜੇ ਪਾਣੀ ਲਾਉਂਗੇ ਤਾਂ ਤੁਹਾਡੀ ਮੂੰਗੀ ਜਿਹੜੀ ਆ ਉਹ ਮੱਚ ਜੂਗੀ। ਸੋ ਇਹਦੇ ਉੱਪਰ ਜਿਹੜਾ ਹੈਗਾ ਸਪਰੇਹਾਂ ਉਹ ਦੋ ਤਿੰਨ ਕੋਰਾਜਨ ਵਗੈਰਾ ਵਧੀਆ ਕੰਮ ਕਰਦੀ ਆ, ਕੈਂਗਡੌਕਸਾ ਵਗੈਰਾ ਵਧੀਆ ਸੁੰਡੀ ਦੇ ਕੰਮ ਕਰਦੀ ਆ, ਸੁੰਡੀ ਪੈਂਦੇ ਨੂੰ। ਹੋਰ ਕੋਈ ਬਾਹਲਾ ਵੱਡਾ ਇਹਦਾ ਕੋਈ ਹੈ ਨਹੀਂਗਾ। ਸੋ ਕਿਸਾਨ ਵੀਰੋ, ਜਿਨ੍ਹਾਂ ਨੇ ਬੀਜਣੀ ਮੂੰਗੀ ਉਹ ਭਰਾ ਜ਼ਰੂਰ ਧਿਆਨ ਦੇਣ। ਸੋ ਹੁਣ ਮੌਕਾ ਗਾ, ਆ ਪੰਜ ਚਾਰ ਦਿਨਾਂ ਦੇ ਵਿੱਚ ਬਿਜਾਈ ਕਰ ਲਓ। ਸੋ ਤੁਹਾਡੇ ਕੋਲੇ ਮਈ ਤੇ ਜੂਨ ਦੋ ਮਹੀਨੇ ਪਏ ਆ ਮੂੰਗੀ ਵਾਸਤੇ। ਸੋ ਮੂੰਗੀ ਦਾ ਵਧੀਆ ਰਿਜ਼ਲਟ ਤੁਸੀਂ ਲੈ ਸਕਦੇ ਹੋ, ਵਧੀਆ ਮੁਨਾਫਾ ਕਮਾ ਸਕਦੇ ਹੋ। ਕਿੱਲੇ ਦੇ ਵਿੱਚੋਂ ਬਾਹਰ ਨਹੀਂ ਤਾਂ ਤੁਹਾਨੂੰ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਸਾਰਾ ਖਰਚਾ ਕੱਢ ਕੇ ਮੂੰਗੀ ਤੁਹਾਨੂੰ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਛੱਡ ਕੇ ਜਾਊਗੀ ਕਿੱਲੇ ਦੇ ਵਿੱਚੋਂ। ਸੋ ਬਾਕੀ ਦੀ ਰੇਹ ਬਣਦੀ ਆ ਉਹ ਵੱਖਰੀ ਆ, ਝੋਨਾ ਵਧੀਆ ਹੁੰਦਾ। ਸੋ ਜਿਹੜਾ ਤੁਸੀਂ ਪੀ ਆਰ ਕਿਸਮਾਂ ਲਾਉਣੀ ਉਹ ਜੁਲਾਈ ਦੇ ਵਿੱਚ ਲਾਓ ਤਾਂ ਬਾਹਲਾ ਬਿਹਤਰ ਹੈਗਾ, ਕਿਉਂਕਿ ਉਸ ਇਹ ਲੇਟ ਲੱਗੇ ਤੋਂ ਝਾੜ ਵੱਧ ਜਾਂਦੀ ਹੈ। ਜੇਕਰ ਤੁਸੀਂ ਇਹਨੂੰ ਪਹਿਲਾਂ ਲਾਉਂਗੇ ਤਾਂ ਪੀ ਆਰ ਕਿਸਮਾਂ ਜਿਵੇਂ ਇੱਕ ਸੌ ਛੱਬੀ ਵਗੈਰਾ ਨੇ ਝਾੜ ਓਨਾ ਨਹੀਂ ਦਿੰਦੀਆਂ, ਹਲਕੀਆਂ ਰਹਿ ਜਾਂਦੀਆਂ। ਸੋ ਇਹ ਸਾਰੇ ਕਿਸਾਨ ਵੀਰ ਧਿਆਨ ਦੇਣ। ਤੇ ਸਾਰੇ ਵੀਰਾਂ ਦਾ ਆਪਾਂ ਮੂੰਗੀ ਦੇ ਹੋਰ ਵੀਡੀਓ ਪਾਵਾਂਗੇ ਨਾਲ ਦੀ ਨਾਲ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।